ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ, ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆਲੂ ਲੈ ਲਏ। ਆਲੂ ਆਪਾਂ ਨੇ ਧੋ ਕੇ ਉਬਾਲ ਲਏ ਜੀ। ਅੱਜ ਆਪਾਂ ਇੱਕ ਅਲੱਗ ਤਰੀਕੇ ਨਾਲ ਬਣਾਵਾਂਗੇ ਆਲੂਆਂ ਦੇ ਪਰੌਂਠੇ, ਕਿਉਂਕਿ ਕਈ ਵਾਰ ਆਪਣੀ ਪੀਠੀ ਜੀ ਜਿਹੜੀ ਹੁੰਦੀ ਆ ਜ਼ਿਆਦਾ ਪਤਲੀ ਹੋ ਜਾਂਦੀ ਆ। ਗਰਮ ਪਏ ਨੇ ਹਜੇ ਆਲੂ, ਹੁਣ ਆਪਾਂ ਕੱਢ ਕੇ ਹਟੇ ਵਿੱਚੋਂ ਪਾਣੀ ਦੇ।
ऐसे तो हमको फिटिंग फिटिंग दे दो।
ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ ਜੀ। ਆਪਣੀ ਪੀਠੀ ਹੁੰਦੀ ਆ ਜਿਹੜੀ ਆਪਾਂ ਆਲੂਆਂ ਦੀ ਬਣਾਉਣੇ ਆ, ਜ਼ਿਆਦਾ ਪਤਲੀ ਹੋ ਜਾਂਦੀ ਆ। ਅੱਜ ਆਪਾਂ ਉਹਦਾ ਹੱਲ ਕੱਢਦੇ ਹਾਂ, ਆਲੂਆਂ ਦੇ ਪਰੌਂਠੇ ਬਣਾਉਣੇ ਆ, ਕਿਉਂਕਿ ਅਲੱਗ-ਅਲੱਗ ਤਰੀਕੇ ਹੁੰਦੇ ਨੇ ਜੀ ਬਣਾਉਣ ਦੇ, ਕੋਈ ਕਿਸ ਤਰ੍ਹਾਂ ਬਣਾਉਂਦਾ, ਕੋਈ ਕਿਸ ਤਰ੍ਹਾਂ ਬਣਾਉਂਦਾ। ਅੱਜ ਤੁਸੀਂ ਮੇਰਾ ਤਰੀਕੇ ਨਾਲ ਦੇਖਿਓ ਪਰੌਂਠੇ। ਆਹ ਜੇ ਪਤਲੀ ਪੀਠੀ ਹੋ ਜਾਏ ਫਿਰ ਆਪਣੀ ਰੋਟੀ ਵਧੀਆ ਨਹੀਂ ਆਉਂਦੀ ਜੀ, ਵਿੱਚੋਂ ਨਿਕਲੀ ਜਾਂਦੀ ਆ। ਕਈ ਵਾਰ ਹੋ ਜਾਂਦੀ ਆ ਹਨਾ, ਜੇ ਆਪਣੇ ਆਲੂ ਜ਼ਿਆਦਾ ਉਬਲ ਜਾਣ ਫਿਰ ਹੋ ਜਾਂਦੀ ਆ। ਇਸ ਲਈ ਆਪਾਂ ਅੱਜ ਕੱਢਦੇ ਹਾਂ ਉਹਦਾ ਹੱਲ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਗਰਮੀ ਬਹੁਤ ਪੈ ਰਹੀ ਆ, ਮੀਂਹ ਪੈ ਗਿਆ ਸਮਾਂ ਤੇ ਮੀਂਹ ਪੈ ਕੇ ਪੜਦਾ ਹੋ ਜਾਂਦੀ ਆ। ਕੱਲ੍ਹ ਮੀਂਹ ਆ ਗਿਆ ਆਪਣੇ, ਉਹਦੇ ਨਾਲ ਉਦੋਂ ਵੀ ਜ਼ਿਆਦਾ ਗਰਮੀ ਹੋ ਗਈ ਜੀ। ਇੱਕ ਦਿਨ ਪਹਿਲਾਂ ਆ ਗਿਆ, ਉਦਣ ਵੀ ਮੀਂਹ ਪੈਣ ਨਾਲ ਜ਼ਿਆਦਾ ਗਰਮੀ ਵੱਧ ਗਈ। ਬਸ ਸਾਹ ਰੁਕੇ ਪਏ ਨੇ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਚਲੋ ਜੀ, ਆ ਥੋੜ੍ਹਾ ਜਿਹਾ ਉਹ ਕਰਿਓ, ਆਪਣੇ ਪੱਥਰ ਵਾਲੇ ਮਿਸਤਰੀ ਲੱਗ ਰਹੇ ਨੇ, ਉਹ ਬੋਲ ਬੋਲਦੇ ਨੇ ਵਿੱਚ, ਆਵਾਜ਼ ਫਿਰ ਵੀ ਆ ਜਾਂਦੀ ਆ, ਨਾਲੇ ਅਸੀਂ ਦੂਰ ਖੜ੍ਹੇ ਹਾਂ। ਚਲੋ ਜੀ, ਆਲੂ ਛਿੱਲ ਕੇ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਅੱਜ ਆਪਾਂ ਸਾਰਾ ਕੁਝ ਸਿੰਪਲ ਤਰੀਕੇ ਨਾਲ ਕਰਨਾ ਜੀ। ਲਓ ਜੀ, ਆਪਾਂ ਆਲੂਆਂ ਨੂੰ ਇੱਕ ਬਾਉਲ ਦੇ ਵਿੱਚ ਪਾ ਕੇ ਮੈਸ਼ ਕਰ ਲੈਂਦੇ ਹਾਂ ਗਲਾਸ ਦੇ ਨਾਲ, ਕਿਉਂਕਿ ਕਈ ਵਾਰ ਆਪਣੇ ਘਰਾਂ 'ਚ ਚੁੱਪ ਅੱਗੇ ਕਿਹੜੇ ਹੁੰਦੇ ਤੇ ਜੀ ਮੈਸਰ, ਅੱਗੇ ਐਂ ਕਰਦੇ ਹੁੰਦੇ, ਕੁੰਡੇ ਸੋਟੇ 'ਚ ਪਾ ਲੈਂਦੇ ਜਾਂ ਐਂ ਗਲਾਸਾਂ ਨਾਲ। ਹੁਣ ਤਾਂ ਮੈਸ਼ ਮੈਸ਼ ਕਰਨ ਵਾਲੇ ਆ ਗਏ। ਹੈਗਾ ਆਪਣੇ ਵੀ ਲੱਕੜ ਜਿਹਦਾ ਇੱਥੇ ਫਿਰਦਾ ਹੋਊਗਾ ਕਿਤੇ, ਮੈਂ ਚੱਲ ਮੈਨੂੰ ਚੱਕ ਕੇ ਧਰਿਆ ਪਿਆ, ਧੋਣਾ ਪਊਗਾ ਵੀ ਕੁਛ ਕਰਨੇ ਪੈਣਗੇ। ਆਪਾਂ ਦੇਸੀ ਤਰੀਕੇ ਹੀ ਜੁਗਾੜ ਲਾਉਂਦੇ ਅੱਜ। ਲਓ ਜੀ, ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ। ਲਓ ਜੀ, ਆਲੂ ਆਪਣੇ ਮੈਸ਼ ਹੋ ਗਏ। ਹੁਣ ਇਹਨਾਂ ਨੂੰ ਆਪਾਂ ਇੱਕ ਪਾਸੇ ਧਰ ਦਿੰਦੇ ਹਾਂ। ਆਪਾਂ ਬਾਲਦੇ ਹਾਂ ਗੈਸ। ਬਾਲ ਲਿਆ, ਉੱਪਰ ਧਰਦੇ ਹਾਂ ਕੜਾਹੀ। ਗੈਸ ਬਾਲਿਆ ਨਹੀਂ।
ਉੱਪਰ ਧਰਦੇ ਹਾਂ ਜੀ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਸੁੱਕ ਗਈ। ਹੁਣ ਇਹਦੇ ਵਿੱਚ ਪਾ ਲੈਂਦੇ ਹਾਂ ਆਪਾਂ ਘੀ। ਘੀ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਇੱਕ ਚਮਚਾ ਘੀ ਦਾ ਪਾ ਲਿਆ। ਹੋ ਲੈਣ ਘੀ ਨੂੰ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਦੇ ਹਾਂ। ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀਰਾ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਠੀਕ ਹੈ ਜੀ, ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਹਲਦੀ। ਹਲਦੀ ਪਾ ਲੈਂਦੇ ਅੱਧਾ ਕੁ ਚਮਚਾ, ਆਪਣੇ ਜ਼ਰੂਰਤ ਅਨੁਸਾਰ ਤੁਸੀਂ ਪਾ ਸਕਦੇ ਹੋ। ਤੇ ਪਾ ਲੈਂਦੇ ਹਾਂ ਜੀ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹਲਦੀ ਤੇ ਆਪਣੀ ਚੰਗੀ ਤਰ੍ਹਾਂ ਭੁੱਜ ਗਈ, ਕੱਚਾਪਨ ਦੂਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਆਲੂ, ਜਿਹੜੇ ਆਪਾਂ ਨੇ ਪੀਠੀ ਬਣਾ ਕੇ ਰੱਖੀ ਸੀ। ਲਓ ਜੀ, ਹੁਣ ਆਪਾਂ ਜਿਹੜੇ ਆਲੂ ਵਿੱਚ ਪਾਏ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਮਸਾਲੇ ਦੇ ਵਿੱਚ, ਕਿਉਂਕਿ ਜਿਹੜਾ ਇਹਦੇ ਵਿੱਚ ਪਾਣੀ ਪੂਣੀ ਜਿਹਾ ਹੋਊਗਾ ਜੀ, ਸਾਰਾ ਮੱਚ ਜਾਣਾ, ਆਲੂਆਂ ਨੇ ਵਧੀਆ ਹਾਰਡ ਹੋ ਜਾਣਾ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਦੂਜੇ ਮਸਾਲੇ ਪਾ ਲੈਂਦੇ ਹਾਂ। ਨਮਕ ਪਾਉਣੇ ਆ ਸਵਾਦ ਅਨੁਸਾਰ। ਨਮਕ ਪਾਏ ਤਾਂ ਥੋੜਾ ਜਿਹਾ ਪਾਣੀ ਛੱਡੂਗਾ ਜੀ। ਲਓ ਜੀ, ਥੋੜੀ ਜਿਹੀ ਆਪਾਂ ਕਾਲੀ ਮਿਰਚ ਐਡ ਕਰਦੇ ਹਾਂ, ਕਿਉਂਕਿ ਆਲੂਆਂ ਦੇ ਵਿੱਚ ਕਾਲੀ ਮਿਰਚ ਠੀਕ ਰਹਿੰਦੀ ਹੈ ਜੀ ਬੈ ਬੈ ਬੂ ਤੋਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਵੀ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਦੇਖੋ ਕਿੰਨੀ ਵਧੀਆ ਖੁਸ਼ਕ ਪੀਠੀ ਹੋ ਗਈ ਆਪਣੀ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਤੜਕੇ ਦੇ ਵਿੱਚ ਨਹੀਂ ਪਾਇਆ, ਕਿਉਂਕਿ ਪਿਆਜ਼ ਪਰੌਂਠੇ ਦੇ ਵਿੱਚ ਕੱਚੇ ਹੀ ਵਧੀਆ ਲੱਗਦੇ ਨੇ ਜੀ, ਭੁੰਨੇ ਜਿਹੇ ਹੋਏ ਨਹੀਂ ਵਧੀਆ ਲੱਗਦੇ। ਹੁਣ ਆਪਾਂ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੁਸੀਂ ਜੋ ਵੀ ਮਰਜ਼ੀ ਮਸਾਲੇ ਪਾ ਸਕਦੇ ਹੋ ਵਿੱਚ, ਪਰ ਆਪਣੇ ਬਹੁਤੇ ਮਸਾਲੇ ਨਹੀਂ ਖਾਂਦੇ, ਸਿੰਪਲ ਖਾਂਦੇ ਨੇ, ਇਸ ਲਈ ਆਪਾਂ ਮਸਾਲੇ ਘੱਟ ਪਾਏ ਨੇ, ਸਿੰਪਲ ਬਣਾਈ ਹੈ। ਲਓ ਜੀ, ਹੁਣ ਆਪਾਂ ਗੈਸ ਨੂੰ ਕਰ ਦਿੰਨੇ ਆ ਬੰਦ, ਕਿਉਂਕਿ ਆਪਾਂ ਨੇ ਵਿੱਚ ਕੱਚੇ ਹੀ ਰੱਖਣੇ ਨੇ। ਗੈਸ ਆਪਾਂ ਬੰਦ ਕਰ ਦਿੰਨੇ ਆ। ਲਓ ਜੀ, ਆਪਾਂ ਨੇ ਆ ਪੇੜੇ ਕੱਢ ਲਏ, ਆ ਪੀਠੀ ਠੰਡੀ ਹੋਣੀ ਪਾ ਲਈ ਤੇ ਇੱਧਰ ਆਪਾਂ ਨੇ ਸੁੱਕਾ ਆਟਾ ਲੈ ਲਿਆ। ਲਓ ਜੀ, ਆਪਾਂ ਹੁਣ ਇਹਦੇ ਲੋਈਏ ਬਣਾ ਲੈਂਦੇ ਹਾਂ।
ਲਓ ਜੀ, ਆਪਾਂ ਨੇ ਦੋ ਲੋਈਏ ਬਣਾ ਲਏ ਚੰਗੀ ਤਰ੍ਹਾਂ। ਕਰਨਾ ਕੀ ਆ, ਲੋਈਏ ਦੇ ਵਿੱਚ ਪੀਠੀ ਧਰਾਂਗੇ ਆਪਾਂ ਸਾਰੀ। ਸਾਰੇ ਪਰੌਂਠੇ 'ਚ ਆਪਣੇ 'ਚ ਦੇਖਿਓ ਧੁਰ ਤੱਕ ਪੀਠੀ ਨੇ ਫੈਲ ਜਾਣਾ, ਬਿਲਕੁਲ ਵੀ ਇਹ ਨਹੀਂ ਆਪਣੇ ਕੰਢਿਆਂ 'ਚ ਰਹਿ ਜਾਂਦੀ ਹੈ ਵੀ ਜੀ, ਕੰਢਿਆਂ ਦੇ ਵਿੱਚ ਪੀਠੀ ਪਹੁੰਚਦੀ ਨਹੀਂ ਜੀ, ਕੰਢੇ ਖਾਲੀ ਰਹਿ ਜਾਂਦੇ ਨੇ। ਹੁਣ ਆਹ ਦੂਜਾ ਲੋਈਆ ਆਪਾਂ ਨੇ ਕੀ ਕਰਨਾ, ਇਹਦੇ ਉੱਪਰ ਦੀ ਐਦਾਂ ਲਾ ਦੇਣਾ। ਸਾਰੇ ਲੋਈਆ ਬਣਾ ਲੈਂਦੇ ਹਾਂ। ਲਓ ਜੀ, ਲਾ ਕੇ ਹੁਣ ਇਹਨੂੰ ਆਪਾਂ ਪੋਲੇ ਜਿਹੇ ਹੱਥ ਨਾਲ ਵੇਲ ਲੈਂਦੇ ਹਾਂ। ਬਹੁਤ ਵਧੀਆ ਪਰੌਂਠਾ ਬਣਦਾ ਜੀ, ਬਿਲਕੁਲ ਫਟਦਾ ਨਹੀਂ, ਨਾਲੇ ਗੋਲ ਆ, ਨਾਲੇ ਸਾਰੇ ਦੇਖੋ ਸਿਰੇ ਤੱਕ ਇਹਦੇ ਪੀਠੀ ਪਹੁੰਚ ਗਈ, ਖਾਲੀ ਨਹੀਂ ਰਿਹਾ ਕਿਤੋਂ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਇੰਨੇ ਆਪਾਂ ਦੂਜਾ ਪਰੌਂਠਾ ਤਿਆਰ ਕਰ ਲੈਂਦੇ ਹਾਂ ਜਿੰਨੀ ਦੇਰ ਤੱਕ ਇਹ ਪੱਕਦਾ। ਜੀ ਲੋਈਏ ਆਪਾਂ ਨੇ ਬਣਾ ਲਏ, ਇਹਦੇ ਵਿੱਚ ਵੀ ਆਪਾਂ ਪੀਠੀ ਚੰਗੀ ਤਰ੍ਹਾਂ ਪਾ ਲੈਂਦੇ ਹਾਂ। ਦੇਖੋ, ਜਿੱਦਾਂ ਆਪਾਂ ਨੇ ਪੇੜਾ ਰੋਟੀ ਦਾ ਲਿਆ ਤੀ, ਉਨੀ ਆਪਾਂ ਨੇ ਪੀਠੀ ਲੈ ਲਈ, ਡਬਲੇ ਲੈ ਲਈ ਉਦੋਂ ਦੋ ਪੇੜਿਆਂ ਤੋਂ ਹੀ, ਦੋ ਪੇੜਿਆਂ ਜਿੰਨੀ ਕੁ ਹੈਗੀ ਹੈ, ਡੇਢ ਪੇੜੇ ਜਿੰਨੀ। ਲਓ ਜੀ, ਇਹਨੂੰ ਆਪਾਂ ਸਾਰੀ ਰੋਟੀ ਦੇ ਆਲੇ ਦੁਆਲੇ ਫੈਲਾ ਦਿੰਨੇ ਹਾਂ। ਹੁਣ ਜਿਹੜਾ ਦੂਜਾ ਲੈਤਾ ਤੀ ਆਪਾਂ ਨੇ ਲੋਈਆ, ਇਹਨੂੰ ਵੀ ਉੱਪਰ ਐਡ ਕਰ ਦਿੰਨੇ ਹਾਂ। ਲਓ ਜੀ, ਹੁਣ ਇੱਧਰ ਆਪਣਾ ਆਹ ਪੱਕ ਗਿਆ, ਇੱਕ ਪਾਸਾ ਆਪਣੇ ਪਰੌਂਠੇ ਦਾ ਪੱਕ ਗਿਆ। ਹੁਣ ਇਹਨੂੰ ਆਪਾਂ ਦੂਜਾ ਪਾਸਾ ਪਲਟਾ ਦਿੰਨੇ ਹਾਂ। ਇੱਧਰ ਲਗਾ ਦਿੰਨੇ ਹਾਂ ਘੀ। ਲਓ ਜੀ, ਹੁਣ ਆਪਾਂ ਘੀ ਲਗਾ ਦਿੰਨੇ ਹਾਂ ਚੰਗੀ ਤਰ੍ਹਾਂ। ਤੇ ਤੇ ਵੀ ਘੀ ਲਗਾ ਦਿੰਨੇ ਹਾਂ। ਆਪਾਂ ਪਲਟ ਪਲਟ ਕੇ ਪਕਾ ਲੈਂਦੇ ਹਾਂ ਚੰਗੀ ਤਰ੍ਹਾਂ। ਇਹਦੇ ਵਿੱਚ ਟੱਕ ਲਾ ਦਿੰਨੇ ਹਾਂ ਤਾਂ ਜੋ ਆਪਣੀ ਰੋਟੀ ਵਿੱਚੋਂ ਕੱਚੀ ਨਾ ਰਹੇ, ਚੰਗੀ ਤਰ੍ਹਾਂ ਪੱਕ ਜਾਵੇ। ਲਓ ਜੀ, ਇੱਦਾਂ ਹੀ ਪਲਟ ਪਲਟ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਪਕਾ ਲੈਂਦੇ ਹਾਂ ਪਰੌਂਠੇ ਨੂੰ। ਲਓ ਜੀ, ਪਰੌਂਠਾ ਆਪਣਾ ਤਿਆਰ ਹੋ ਗਿਆ, ਇਹਨੂੰ ਆਪਾਂ ਲਾਹ ਲੈਂਦੇ ਹਾਂ ਨੀਚੇ। ਹੁਣ ਆਪਾਂ ਦੂਜਾ ਪਰੌਂਠਾ ਬਣਾ ਲੈਂਦੇ ਵੀ ਆਪਾਂ ਪੋਲਾ ਪੋਲਾ ਵੇਲ ਲੈਂਦੇ ਹਾਂ ਪਰੌਂਠੇ ਨੂੰ।
ਲਓ ਜੀ, ਇਹਨੂੰ ਵੀ ਆਪਾਂ ਤਵੇ ਦੇ ਉੱਪਰ ਪਾ ਲੈਂਦੇ ਹਾਂ। ਪੱਕਣ ਇੱਕ ਪਾਸਾ ਇਹਦਾ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਲਓ ਜੀ, ਇੱਕ ਪਾਸਾ ਇਹਦਾ ਪੱਕ ਗਿਆ, ਹੁਣ ਆਪਾਂ ਇਹਦਾ ਪਾਸਾ ਪਲਟਾ ਪਲਟਾ ਲੈਂਦੇ ਹਾਂ। ਲਓ ਜੀ, ਹੁਣ ਇਹਦਾ ਆਪਾਂ ਦੂਜਾ ਪਾਸਾ ਪਲਟਾ ਲੈਂਦੇ ਹਾਂ। ਹੁਣ ਇਹਦੇ ਉੱਪਰ ਆਪਾਂ ਘੀ ਲਗਾ ਦਿੰਦੇ ਹਾਂ, ਖੁੱਲ੍ਹਾ ਜਿਹਾ ਵਧੀਆ ਘੀ ਲਗਾਵਾਂਗੇ। ਉਹ ਤੇ ਮੈंने ਘੱਟ ਲਾਇਆ ਕਿਉਂਕਿ ਵਿੱਚ ਘੱਟ ਖਾਂਦੇ ਨੇ ਜੀ, ਵਿੱਚ ਜਮੀ ਬਿਨਾਂ ਘਿਓ ਤੋਂ ਵੀ ਖਾਂਦੇ ਨੇ। ਸਾਡੇ ਪਰਿਵਾਰ ਦਾ ਤਾਂ ਅੱਡੋ ਅੱਡ ਉਹ ਆ, ਕੋਈ ਕਿਵੇਂ ਦਾ ਖਾਂਦਾ, ਕੋਈ ਕਿਵੇਂ ਦਾ। ਲਓ ਜੀ, ਹੁਣ ਆਪਾਂ ਇਹਦਾ ਦੂਜਾ ਪਾਸਾ ਪਲਟਾ ਕੇ ਇੱਧਰ ਵੀ ਘੀ ਲਗਾ ਦਿੰਦੇ। ਲਓ ਜੀ, ਹੁਣ ਇਹਦੇ ਪਾਸੇ ਪਲਟਾ ਪਲਟਾ ਕੇ ਆਪਾਂ ਚੰਗੀ ਤਰ੍ਹਾਂ ਐਦਾਂ ਟੱਕ ਲਾ ਦਿੰਨੇ ਆ, ਕਿਉਂਕਿ ਇਹਦੇ ਵਿੱਚ ਤੱਕ ਆਪਣੀ ਰੋਟੀ ਕੱਚੀ ਨਾ ਰਹੇ, ਚੰਗੀ ਤਰ੍ਹਾਂ ਪੱਕ ਜਾਵੇ। ਇਸ ਲਈ ਆਪਾਂ ਇਹਦੇ ਵਿੱਚ ਐਦਾਂ ਖੁਰਚਣੇ ਨਾਲ ਬਣਾ ਦੇਵਾਂਗੇ। ਲਓ ਜੀ, ਦੂਜੇ ਪਾਸੇ ਵੀ ਆਪਾਂ ਪਾਸਾ ਪਲਟ ਕੇ ਇੱਥੇ ਵੀ ਟੱਕ ਲਾ ਦਿੰਨੇ ਆ ਐਦਾਂ। ਚਲੋ ਜੀ, ਆਪਾਂ ਚੰਗੀ ਤਰ੍ਹਾਂ ਪਰੌਂਠੇ ਨੂੰ ਪਕਾ ਲੈਂਦੇ ਹਾਂ। ਲਓ ਜੀ, ਆਪਣੇ ਆਲੂਆਂ ਵਾਲੇ ਪਰੌਂਠੇ ਬਣ ਕੇ ਤਿਆਰ ਨੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਨੂੰ ਭੈਣੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੀਆਂ ਆਪਾਂ ਚੈਨਲ ਤੇ ਇੱਕ ਦੂਜੇ ਨਾਲ ਜੁੜਿਆ ਹੋਇਆ, ਆਪਾਂ ਜ਼ਰੂਰ ਇੱਕ ਦੂਜੇ ਦੀ ਸਪੋਰਟ ਕਰੋ। ਵੀਡੀਓ ਨੂੰ ਇੱਕ ਵਾਰ ਦੇਖ ਲਓ, ਚਾਹੇ ਸਾਰੀ ਨੂੰ ਦੇਖੋ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।